ਵੀ ਪਿਛਲੀ ਵਾਰ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਡਾ ਹੈ, ਪਰ ਕੋਈ ਦਿੱਕਤਾਂ ਸਾਨੂੰ ਬਹੁਤ ਆਈਆਂ। ਹੁੱਲੜਬਾਜ਼ ਲੋਕ ਜਿਹੜੇ ਆਪਣੇ ਧਰਮ ਦਾ ਕਿਤਾਬਾਂ ਵੰਡਣੀਆਂ, ਉਹ ਵੀ ਉਹ ਲੋਕ, ਧਰਮੀ ਤਾਂ ਕਹਿ ਨਹੀਂ ਸਕਦਾ ਮੈਂ, ਜਿਹੜੇ ਜਿਨ੍ਹਾਂ ਨੂੰ ਕਾਨੂੰਨੀ ਤੌਰ ਤੇ ਸਜ਼ਾਵਾਂ ਵੀ ਮਿਲੀਆਂ ਹੋਈਆਂ ਨੇ। ਸੋ ਨਾਲ ਜਿਹੜੀਆਂ ਮਾਸ ਸ਼ਰਾਬ ਦੇ ਠੇਕੇ, ਜਿਹੜੇ ਚੰਡੋਲ ਜਾਂ ਹੁੱਲੜਬਾਜ਼ ਲੋਕ ਉੱਥੇ ਜਾ ਕੇ ਹੁੱਲੜਬਾਜ਼ੀ ਕਰਦੇ ਨੇ। ਜ਼ਰੂਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੁਹਾਡੇ ਮੁਲਾਜ਼ਮ ਕੁਛ ਸਾਡੇ ਸਿੰਘਾਂ ਨੇ ਫੜੇ ਸੀਗੇ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ। ਸੋ ਐਤਕੀ ਐਸਾ ਨਾ ਹੋਵੇ, ਅਸੀਂ ਉਹਨਾਂ ਦੀ ਵਰਦੀ ਦੇਖ ਕੇ ਕਾਨੂੰਨ 'ਚ ਰਹਿੰਦੇ ਹੋਏ ਉਹਨਾਂ ਨੂੰ ਸਮਝਾਇਆ, ਪਰ ਤੁਹਾਨੂੰ ਪਤਾ ਕਿ ਜਿਹਦੇ ਵਰਦੀ ਪਾਈ ਹੋਵੇ ਉਹ ਕਈ ਵਾਰ ਰੋਹਬ ਵੀ ਬਹੁਤ ਰੱਖਦਾ ਵੀ ਮੈਨੂੰ ਕਿਹਨੇ ਕੁਛ ਕਹਿ ਲੈਣਾ। ਐਤਕੀ ਅਸੀਂ ਵਰਦੀ ਲਾਵਾਂਗੇ ਉਹਦੀ, ਆਪਣੇ ਕੋਲ ਰੱਖਾਂਗੇ, ਥਾਣੇ ਅੱਗੇ ਐਸਡੀਐਮ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਦਵਾਂਗੇ, ਪਰ ਉਹਨੂੰ ਨੰਗਾ ਕਰਕੇ ਤੋਰਾਂਗੇ ਉੱਥੋਂ। ਅੱਜ ਅਸੀਂ ਮੈਮੋਰੰਡਮ ਜਿਹੜਾ ਦੇਣ ਆਏ ਆ ਜੀ, ਉਹ ਜਿਹੜੇ ਉਹ ਮਹੀਨੇ ਦੇ ਦਿਨ ਹੁੰਦੇ ਆ, ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਮਹਾਰਾਜ ਦੀ ਕਿਰਪਾ ਨਾਲ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਦੇ ਸ਼ੁਰੂ ਹੋ ਚੁੱਕੇ ਆ। ਸਾਡੇ ਸ੍ਰੀ ਮਾਛੀਵਾੜਾ ਸਾਹਿਬ ਵਿਖੇ ਜੋ ਤੇਈ ਚੌਵੀ ਪੱਚੀ ਦਾ ਉੱਥੇ ਬਾਈ ਤੇਈ ਚੌਵੀ ਪੱਚੀ ਤੱਕ ਸਭਾ ਮਨਾਈ ਜਾਂਦੀ ਆ ਸ੍ਰੀ ਮਾਛੀਵਾੜਾ ਸਾਹਿਬ। ਉਸ ਕਰਕੇ ਅਸੀਂ ਐਸਡੀਐਮ ਸਾਹਿਬ ਨੂੰ ਇਹ ਦੇਣ ਆਏ ਤੇ ਤੇ ਨਾਲ ਡੀਐਸਪੀ ਸਾਹਿਬ ਨੂੰ ਤੇ ਪੂਰੇ ਪ੍ਰਸ਼ਾਸਨ ਨੂੰ ਰਿਕੁਐਸਟ ਕਰਦੇ ਆ ਵੀ ਪਿਛਲੀ ਵਾਰ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਡਾ ਹੈ, ਪਰ ਕੋਈ ਦਿੱਕਤਾਂ ਸਾਨੂੰ ਬਹੁਤ ਆਈਆਂ। ਦਿੱਕਤਾਂ ਇਹ ਆਈਆਂ ਕਿਉਂਕਿ ਅਸੀਂ ਹਰੇਕ ਸਾਲ ਲਿਖ ਕੇ ਦੇ ਕੇ ਜਾਂਦੇ ਆ, ਜਿਵੇਂ ਕਿ ਉੱਥੇ ਕੁਝ ਹੁੱਲੜਬਾਜ਼ ਲੋਕ ਜਿਹੜੇ ਆਪਣੇ ਧਰਮ ਦਾ ਕਿਤਾਬਾਂ ਵੰਡਣੀਆਂ, ਉਹ ਵੀ ਉਹ ਲੋਕ, ਧਰਮੀ ਤਾਂ ਕਹਿ ਨਹੀਂ ਸਕਦਾ ਮੈਂ, ਜਿਹੜੇ ਜਿਨ੍ਹਾਂ ਨੂੰ ਕਾਨੂੰਨੀ ਤੌਰ ਤੇ ਸਜ਼ਾਵਾਂ ਵੀ ਮਿਲੀਆਂ ਹੋਈਆਂ ਨੇ ਜਾਂ ਉਹਨਾਂ ਤੇ ਕੇਸ ਵਗੈਰਾ ਕਾਨੂੰਨੀ ਤੌਰ ਤੇ ਚੱਲਦੇ ਆ, ਉਹ ਆਪਣਾ ਪ੍ਰਚਾਰ ਕਰਦੇ ਸੀ ਉੱਥੇ, ਜਿਵੇਂ ਕਿ ਰਾਮਪਾਲ ਦੇ ਬੰਦੇ, ਐਦਾਂ ਕੁਝ ਹੋਰ ਵੀ। ਸੋ ਨਾਲ ਜਿਹੜੀਆਂ ਮਾਸ ਸ਼ਰਾਬ ਦੇ ਠੇਕੇ, ਜਿਹੜੇ ਚੰਡੋਲ ਜਾਂ ਹੁੱਲੜਬਾਜ਼ ਲੋਕ ਉੱਥੇ ਜਾ ਕੇ ਹੁੱਲੜਬਾਜ਼ੀ ਕਰਦੇ ਨੇ, ਉੱਚੀ ਉੱਚੀ ਲਾ ਕੇ ਟਰੈਕਟਰਾਂ ਤੇ ਗੰਦੇ ਗਾਣੇ ਵੀ ਕਈ ਲਾਉਂਦੇ ਆ। ਪਰ ਪਾਤਸ਼ਾਹ ਦੀ ਕਿਰਪਾ ਜ਼ਰੂਰ ਹੋਈ ਆ ਵੀ ਐਤਕੀ ਪਿਛਲੀ ਵਾਰ ਵੀ ਉਹ ਤੋਂ ਪਿਛਲੀ ਵਾਰ ਥੋੜ੍ਹਾ ਜ਼ਿਆਦਾ ਸੀ, ਪ੍ਰਸ਼ਾਸਨ ਨੇ ਕੰਟਰੋਲ ਕੀਤਾ ਤੇ ਕੁਝ ਨੌਜਵਾਨ ਸੁਧਰੇ ਨੇ। ਮੈਂ ਧੰਨਵਾਦ ਕਰਦਾ ਉਹਨਾਂ ਨੌਜਵਾਨ ਵੀਰਾਂ ਦਾ ਜਿਹੜੇ ਦਸ ਸਤਾਰਾਂ ਸਜਾ ਕੇ ਵੀ ਆਉਂਦੇ ਆ, ਪਰ ਉਹ ਨਾਲ ਸਾਡਾ ਸਹਿਯੋਗ ਵੀ ਦਿੰਦੇ ਆ ਵੀ ਜਿਵੇਂ ਟਰੈਕਟਰਾਂ ਕੋਈ ਉੱਚੀ ਉੱਚੀ ਸਪੀਕਰ ਕਹੇ ਤੇ ਬੰਦ ਕਰ ਲੈਂਦੇ ਆ। ਮੈਂ ਬੇਨਤੀ ਕਰਦਾ ਸਮੂਹ ਆਪਣੇ ਸਿੱਖਾਂ ਵੀਰਾਂ ਨੂੰ ਤੇ ਹੋਰ ਵੀ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਗੁਰਦੁਆਰਾ ਸਾਹਿਬ ਸ੍ਰੀ ਚਰਨ ਕਮਲ ਸਾਹਿਬ ਆਉਣਗੇ, ਸ੍ਰੀ ਚਰਨ ਕਮਲ ਸਾਹਿਬ ਜਿੰਨੇ ਵੀ ਮਾਛੀਵਾੜਾ ਸਾਹਿਬ ਦੇ ਗੁਰਦੁਆਰੇ ਆ, ਸ਼ਾਂਤੀ ਨਾਲ ਆਈਏ, ਸ਼ਰਧਾ ਨਾਲ ਆਈਏ ਤੇ ਭਾਵਨਾ ਨਾਲ ਆਈਏ, ਤਾਂ ਜੋ ਆਪਾਂ ਸ਼ਹੀਦੀ ਦਿਹਾੜੇ ਜਿਹੜੇ ਆ ਉਹ ਮਨਾ ਸਕੀਏ। ਭਾਵੇਂ ਫਤਿਹਗੜ੍ਹ ਸਾਹਿਬ ਆ, ਭਾਵੇਂ ਸ੍ਰੀ ਚਮਕੌਰ ਸਾਹਿਬ ਵੀ ਸਭਾ ਮਨਾਈ ਜਾਣੀ ਆ, ਉੱਥੇ ਵੀ ਮੈਂ ਦਾਸ ਵੱਲੋਂ ਬੇਨਤੀ ਆ ਇਹ ਸਾਰੀ ਸੰਗਤ ਨੂੰ, ਪੂਰੇ ਸਿੱਖ ਜਗਤ ਔਰ ਪੂਰੀ ਦੁਨੀਆ ਨੂੰ, ਜਿੱਥੋਂ ਜਿੱਥੋਂ ਵੀ ਕਿਹੜੇ ਕਿਹੜੇ ਧਰਮ ਦੇ ਵੀਰ ਭੈਣ ਭਰਾ ਸਾਡੇ ਆਉਣਗੇ, ਵੀ ਪੂਰੀ ਸ਼ਰਧਾ ਨਾਲ ਸਿਰ ਢੱਕ ਕੇ ਸਿੱਖ ਧਰਮ ਦੀ ਮਰਿਆਦਾ ਨੂੰ ਫੋਲੋ ਕਰਦੇ ਆਓ, ਨਾ ਕਿ ਉੱਥੇ ਤੁਸੀਂ ਕੋਈ ਸ਼ਰਾਬ ਪੀ ਕੇ। ਜਿਵੇਂ ਕਿ ਇੱਕ ਜ਼ਰੂਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੁਹਾਡੇ ਮੁਲਾਜ਼ਮ ਕੁਛ ਸਾਡੇ ਸਿੰਘਾਂ ਨੇ ਫੜੇ ਸੀਗੇ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ। ਸੋ ਐਤਕੀ ਐਸਾ ਨਾ ਹੋਵੇ, ਅਸੀਂ ਉਹਨਾਂ ਦੀ ਵਰਦੀ ਦੇਖ ਕੇ ਕਾਨੂੰਨ 'ਚ ਰਹਿੰਦੇ ਹੋਏ ਉਹਨਾਂ ਨੂੰ ਸਮਝਾਇਆ, ਪਰ ਤੁਹਾਨੂੰ ਪਤਾ ਕਿ ਜਿਹਦੇ ਵਰਦੀ ਪਾਈ ਹੋਵੇ ਉਹ ਕਈ ਵਾਰ ਰੋਹਬ ਵੀ ਬਹੁਤ ਰੱਖਦਾ ਵੀ ਮੈਨੂੰ ਕਿਹਨੇ ਕੁਛ ਕਹਿ ਲੈਣਾ। ਐਤਕੀ ਅਸੀਂ ਵਰਦੀ ਲਾਵਾਂਗੇ ਉਹਦੀ, ਆਪਣੇ ਕੋਲ ਰੱਖਾਂਗੇ, ਥਾਣੇ ਅੱਗੇ ਐਸਡੀਐਮ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਦਵਾਂਗੇ, ਪਰ ਉਹਨੂੰ ਨੰਗਾ ਕਰਕੇ ਤੋਰਾਂਗੇ ਉੱਥੋਂ। ਇਸ ਕਰਕੇ ਸਾਡੀ ਬੇਨਤੀ ਹੈ ਇਹੋ ਜਿਹਾ ਕੰਮ ਨਾ ਕੋਈ ਹੋਵੇ, ਕਿਉਂਕਿ ਉੱਥੇ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਨੇ, ਸ਼ਹੀਦੀ ਦਿਹਾੜੇ ਨੇ, ਐਡੀ ਐਡੀਆਂ ਕੁਰਬਾਨੀਆਂ ਸਾਡੇ ਖਾਤਰ ਧੰਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਸਾਡੀ ਮਾਤਾ ਮਾਤਾ ਗੁਜਰ ਕੌਰ ਜਗਤ ਮਾਤਾ, ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਵੇਂ ਕਿਲ੍ਹਾ ਅਨੰਦਪੁਰ ਸਾਹਿਬ ਦਾ ਛੱਡ ਕੇ ਆਉਂਦੇ ਆ। ਬੜੇ ਦਰਦ ਭਰੀ ਇਤਿਹਾਸ ਆ ਤੇ ਮਹੀਨਾ ਇਹ।
ਮੈਮੋਰੰਡਮ 'ਚ ਕੀ ਕੀ ਲਿਖਿਆ ਗਿਆ ਤੁਹਾਡੇ ਵੱਲੋਂ?
ਉਹਦੇ ਵਿੱਚ ਜੀ ਜਿਹੜੀ ਮੀਟ ਦੀਆਂ ਦੁਕਾਨਾਂ ਜਾਂ ਅ, ਆਪਣੇ ਦਾਰੂ ਦੇ ਠੇਕੇ ਵਗੈਰਾ ਜਾਂ ਚੰਡੋਲ ਵਗੈਰਾ, ਜਿਹੜੇ ਅੱਜ ਕੱਲ੍ਹ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਵਾਈਆਂ ਜਾਣ ਚਾਰੇ ਦਿਨ।
ਇਹ ਕੀ ਲੱਗਦਾ ਹਰ ਸਾਲ ਤੁਹਾਨੂੰ ਦੇਣਾ ਪੈਂਦਾ ਜੇ ਪ੍ਰਸ਼ਾਸਨ ਤੁਹਾਡਾ ਕੋਈ ਰੂਲ ਨਿਭਾਉਂਦਾ ਨਹੀਂ?
ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਆਪ ਵੀ ਚਾਹੀਦਾ ਹਨਾ ਵੀ ਇਹੋ ਜਿਹੀਆਂ ਚੀਜ਼ਾਂ ਨਾ ਹੀ ਹੋਣ।
ਕਿਉਂਕਿ ਇਹ ਪ-